NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਕੰਪਿਊਟਰਾਂ ਦੇ ਵਿੱਚ ਬਹੁਤ ਹੀ ਦਾਨੀ ਵੀਰਾਂ ਨੇ ਸਹਿਯੋਗ ਦਿੱਤਾ, ਜਿਨ੍ਹਾਂ ਦੇ ਵਿੱਚ ਮਾਨਯੋਗ ਬਲਵੀਰ ਗਰੀਸ, ਸਿੰਦਰ ਚੁੰਬਰ ਗਰੀਸ, ਪੁੱਤਰ ਸ਼੍ਰੀ ਬਖਸ਼ੀ ਰਾਮ ਜੀ, ਉਹਨਾਂ ਵੱਲੋਂ ਵੀ ਇੱਕ ਕੰਪਿਊਟਰ ਦੀ ਸੇਵਾ ਕੀਤੀ ਗਈ ਹੈ। ਹੋਰ ਵੀ ਕੰਪਿਊਟਰਾਂ ਦੀ ਅਸੀਂ ਚਾਹੁੰਦੇ ਹਾਂ ਕਿ ਸਾਡੇ ਪਿੰਡ ਦਾ ਹਰ ਇੱਕ ਬੱਚਾ ਜਿਹੜਾ ਆ, ਘੱਟੋ ਘੱਟ ਬੇਸਿਕ ਟ੍ਰੇਨਿੰਗ ਜ਼ਰੂਰ ਜਾਣਦਾ ਹੋਵੇ। ਇਸ ਲਈ ਅਸੀਂ ਮੈਡਮ ਮਨੀਸ਼ਾ ਢੰਡਾ, ਸਾਰੇ ਵੀਰਾਂ ਦਾ ਧੰਨਵਾਦ ਕੋਟ ਕੋਟ। ਤੇ ਅਸੀਂ ਜਲਦੀ ਬਹੁਤ ਹੀ ਵੱਡਾ ਕਾਰਜ ਕਰ ਰਹੇ ਹਾਂ। Doctor Ambedkar charitable society registered Bakhalaur ਦੀ ਤਰਫੋਂ ਵੱਖ-ਵੱਖ ਸਮਾਜਿਕ ਕਾਰਜ, ਚਾਹੇ ਲੋੜਵੰਦ ਲੜਕੀਆਂ ਦੇ ਵਿਆਹ ਦਾ ਕਾਰਜ ਹੋਵੇ ਜਾਂ ਸਰਕਾਰੀ ਪ੍ਰਾਈਵੇਟ ਸਕੂਲ ਸਿੱਖਿਆ ਦੇ ਵਿਕਾਸ ਦੀ ਗੱਲ ਹੋਵੇ ਜਾਂ ਹੋਰ ਕੋਈ ਕਾਰਜ ਹੋਵੇ, ਉਹ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਔਰ ਇਹ ਸਾਰਾ ਕੁਝ ਇਹਨਾਂ ਦੇ ਆਪਣੇ ਪਿੰਡ ਨੂੰ ਪਿਆਰ ਕਰਦੇ ਹੋਏ, ਚਾਹੇ ਕੋਈ ਗਰੀਸ ਬੈਠਾ, ਚਾਹੇ ਦੁਬਈ ਬੈਠਾ, ਜਾਂ ਇਟਲੀ ਬੈਠਾ, USA ਬੈਠਾ, ਅਮਰੀਕਾ ਬੈਠਾ, ਕੈਨੇਡਾ ਬੈਠਾ, ਪੁਰਤਗਾਲ ਬੈਠਾ, ਉਹ ਸਾਡੀ ਸੰਸਥਾ ਦਾ ਵੱਧ ਤੋਂ ਵੱਧ ਸਹਿਯੋਗ ਕਰ ਰਹੇ ਨੇ। ਅਸੀਂ ਉਹਨਾਂ ਦੇ ਦਿਲੋਂ ਧੰਨਵਾਦ ਹੈ। ਹੁਣ ਚੰਦ ਹੀ ਮਿੰਟਾਂ ਦੇ ਵਿੱਚ ਸਾਡੇ ਮਾਨਯੋਗ MLA doctor Sukhwinder Kumar ji ਛੋਟੀ ਸਾਡੇ ਦਰਮਿਆਨ ਪਹੁੰਚਣ ਵਾਲੇ ਆ। ਮੈਂ ਵੱਖ-ਵੱਖ ਵਾਸਤੇ ਸਾਡੇ ਕੋਲ ਪੰਜਾਬ ਟੂਡੇ ਤੋਂ ਸ਼੍ਰੀ ਬੱਗਾ ਸੇਰਕੀਆਣਾ ਸਾਹਿਬ ਜੀ ਪਹੁੰਚੇ ਨੇ, ਮੀਡੀਆ ਤੋਂ ਬਹੁਤ ਵਧੀਆ ਕਵਰੇਜ ਕਰ ਰਹੇ ਨੇ ਸਾਡੇ ਇਲਾਕੇ ਲਈ। ਉਹ ਖਬਰਾਂ ਲੈ ਕੇ ਆਉਂਦੇ ਨੇ ਜਿਨ੍ਹਾਂ ਦੀ ਲੋਕਾਂ ਨੂੰ ਲੋੜ ਹੈ, ਲੋਕਾਂ ਦੇ ਦੱਬੇ ਕੁਚਲੇ ਲੋਕਾਂ ਦੇ ਦੁੱਖ ਦਰਦ, ਉਹਨਾਂ ਦੀਆਂ ਸਮੱਸਿਆਵਾਂ ਨੂੰ ਸਾਡੇ ਸਾਹਮਣੇ ਉਜਾਗਰ ਕਰਦੇ ਨੇ। ਸ਼੍ਰੀ ਬੱਗਾ ਸੇਰਕੀਆਣਾ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ। ਇਸ ਦੇ ਨਾਲ ਹੀ ਰੋਜ਼ਾਨਾ ਜਗਬਾਣੀ ਤੇ ਪੰਜਾਬ ਕੇਸਰੀ ਤੋਂ ਸਾਡੇ ਬਹੁਤ ਹੀ ਕਿਰਪਾਲਤਾ ਕੀਤੀ ਜਾਵੇ।
ਡਾਕਟਰ ਅੰਬੇਡਕਰ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਦਾ ਜੋ ਡਾਕਟਰ ਅੰਬੇਡਕਰ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ, ਇਸ ਦੇ ਵਿੱਚ ਇਸ ਪਿੰਡ ਦੇ ਸਰਪੰਚ ਨੂਰਾਮ ਜੀ ਔਰ ਇਸ ਸੰਸਥਾ ਦੇ ਪ੍ਰਧਾਨ ਰਾਮ ਪ੍ਰਕਾਸ਼ ਜੀ ਔਰ ਉਹਨਾਂ ਦੀ ਸਮੁੱਚੀ ਟੀਮ, ਸਾਰੇ ਹੀ ਮੋਹਤਬਰ ਪਿੰਡ ਦੇ ਸੱਜਣ, ਸਾਡੀਆਂ ਬੱਚੀਆਂ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ ਕਿ ਬੱਚਿਆਂ ਨੂੰ ਜਿਹੜੀ ਅੱਜ ਜ਼ਰੂਰਤ ਹੈ ਸਮੇਂ ਦੀ, ਲੋਕਾਂ ਨੂੰ, ਅਸੀਂ ਬੱਚਿਆਂ ਨੂੰ ਆਪਣੇ ਨੂੰ ਸ਼ਹਿਰਾਂ ਦੇ ਬੱਚਿਆਂ ਦੇ ਹਾਣੀ ਬਣਾਉਣਾ, ਤਾਂ ਮੈਂ ਸਮਝਦਾ ਕਿ ਇਹ ਤੁਹਾਡਾ ਉਪਰਾਲਾ ਜਿਹੜਾ ਹੈ, ਜੋ ਕੰਪਿਊਟਰ ਸੈਂਟਰ ਖੋਲ੍ਹਿਆ, ਇਹਦੇ ਲਈ ਤੁਸੀਂ ਵਧਾਈ ਦੇ ਪਾਤਰ ਹੋ। ਔਰ ਵਿਸ਼ੇਸ਼ ਤੌਰ ਤੇ ਮੈਂ ਤੁਹਾਡਾ ਇਹਦੇ ਲਈ ਧੰਨਵਾਦ ਵੀ ਕਰਦਾ, ਕਿਉਂਕਿ ਮੈਂ ਜਾਣਦਾ ਕਿ ਐਜੂਕੇਸ਼ਨ ਦੀ ਵੈਲਿਊ ਕੀ ਹੈ।
ਸੋ ਨਾਲ ਤੁਸੀਂ ਜਿਹੜੇ ਦੂਸਰਾ ਕੰਮ ਕਰਨ ਜਾ ਰਹੇ ਹੋ ਕਿ ਤੁਸੀਂ ਟਿਊਸ਼ਨ ਸੈਂਟਰ ਵੀ ਚਲਾਉਣ ਜਾ ਰਹੇ ਹੋ, ਮੈਂ ਸਮਝਦਾ ਇਸ ਤੋਂ ਵੱਡਾ ਕੋਈ ਦਾਨ ਹੋ ਨਹੀਂ ਸਕਦਾ। ਮੈਂ ਹਰ ਦਾਨ ਪੁੰਨ ਜਿਹੜਾ ਆ, ਉਸ ਨੂੰ ਐਜੂਕੇਸ਼ਨ ਤੋਂ ਸਦਾ ਹੀ ਥੱਲੇ ਰੱਖਿਆ, ਕਿਉਂਕਿ ਜਦੋਂ ਵੀ ਅਸੀਂ ਕਈ ਵਾਰੀ ਧਾਰਮਿਕ ਸਥਾਨਾਂ ਤੇ ਵੀ ਪੈਸੇ ਦਿੰਦੇ ਹਾਂ, ਉੱਥੇ ਵੀ ਅਸੀਂ ਦਾਨ ਕਰਦੇ ਹਾਂ, ਉੱਥੇ ਕਿਤੇ ਨਾ ਕਿਤੇ ਸਾਡਾ ਮਕਸਦ ਜਿਹੜਾ ਹੁੰਦਾ ਵੀ ਅਸੀਂ ਉਸ ਥਾਂ ਤੋਂ ਮੰਗਣੇ ਜਾਂਦੇ ਹਾਂ ਵੀ ਅਸੀਂ ਉਹਦੇ ਵਿੱਚ ਅਸੀਂ ਮੰਗਦੇ ਕੁਛ ਨਹੀਂ, ਸਿਰਫ ਆਪਣੇ ਕੋਲੋਂ ਦੇਣਾ ਹੀ ਹੈ ਕਿਸੇ ਨੂੰ। ਸੋ ਇਹ ਬੜਾ ਵੱਡਾ ਤੁਹਾਡਾ ਉਪਰਾਲਾ ਹੈ। ਔਰ ਤੁਹਾਡਾ ਪਿੰਡ ਜਿਹੜਾ ਪਹਿਲਾਂ ਵੀ ਮੈਂ ਬਹੁਤ ਵਾਰੀ, ਕਿਉਂਕਿ ਮੈਂ
ਟਰਾਂਸਪੋਰਟ ਮੰਤਰੀ ਮੁਰਦਾਬਾਦ!
ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਿਹੜੀ ਸੋਚ ਆ, ਉਹਨੂੰ ਘਰ ਘਰ ਪਹੁੰਚਾਉਣਾ ਚਾਹੁੰਦੇ ਹਾਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸੋਚ ਕਿਤੇ ਇਹ ਨਹੀਂ ਕਿ ਅਸੀਂ ਕੋਈ ਵੱਖਰਾ ਧਰਮ ਖੜਾ ਕਰਨਾ, ਵੱਖਰੀ ਕੋਈ ਪੋਲੀਟੀਕਲ ਪਾਰਟੀ ਖੜੀ ਕਰਨੀ ਆ। ਉਹਨਾਂ ਦਾ ਇਹ ਹੈ ਕਿ ਲੋਕਾਂ ਨੂੰ ਐਜੂਕੇਟ ਕਰ ਦਿਓ, ਆਪਣੇ ਹੱਕ ਆਪਣੇ ਆਪ ਲੈ ਲੈਣਗੇ। ਜਿਹੜਾ ਬੰਦਾ ਪੜ੍ਹਿਆ ਲਿਖਿਆ ਆ, ਉਹਨੂੰ ਫਿਰ ਇਹ ਲੋੜ ਨਹੀਂ ਰਹਿੰਦੀ ਕਿ ਮੈਂ ਕਿਸੇ ਤੋਂ ਕੋਈ ਸਹਾਰਾ ਭਾਲਾਂ। ਉਹ ਆਪਣੀ ਗੱਲ ਰੱਖਣ 'ਚ ਕਿਤੇ ਨਾ ਕਿਤੇ, ਕਿਸੇ ਨਾ ਕਿਸੇ ਤਰੀਕੇ ਉਹ ਇੰਨਾ ਯੋਗ ਬਣ ਜਾਂਦਾ। ਬਾਕੀ ਤੁਸੀਂ ਟੀਚਰਾਂ ਦੀ ਗੱਲ ਕੀਤੀ ਹੈ। ਦੇਖੋ, ਇਹ ਮੈਂ ਜਿੰਨੀ ਵਾਰੀ ਵੀ ਅੱਜ ਵਿਧਾਨ ਸਭਾ 'ਚ ਮੇਰੇ ਦੋ ਹੀ ਕੁਐਸਚਨ ਹੁੰਦੇ ਆ, ਇੱਕ ਹੈਲਥ ਤੇ ਤੇ ਇੱਕ ਐਜੂਕੇਸ਼ਨ ਤੇ। ਮੇਰੀ ਸਦਾ ਹੀ ਇਹ ਪ੍ਰਾਇਓਰਟੀ ਰਹੀ ਹੈ ਕਿ ਸਕੂਲਾਂ ਦੇ ਵਿੱਚ ਟੀਚਰ ਹੋਣੇ ਚਾਹੀਦੇ ਆ। ਔਰ ਮੈਂ ਹੁਣ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਉਹ ਮੇਰੀ ਪ੍ਰਾਇਓਰਟੀ ਰਹੇਗੀ ਕਿ ਮੈਂ ਆਪਣੇ ਹਲਕੇ ਦੇ ਵਿੱਚ ਟੀਚਰ ਲਿਆਵਾਂ। ਔਰ ਮੇਰੀ ਕਹਿਣ ਦਾ ਮਤਲਬ, ਮੈਂ ਇਹ ਗੱਲ, ਕਿਉਂਕਿ ਮੀਡੀਆ ਸੱਜਣ ਵੀ, ਸੁਖਜਿੰਦਰ ਵੀ ਖੜੇ ਆ, ਆਪਣੇ ਬੱਗਾ ਜੀ, ਰਾਣਾ ਜੀ ਸਾਹਿਬ ਖੜੇ ਆ, ਇਹਨਾਂ ਨੂੰ ਪਤਾ। ਅਸੀਂ ਮੈਡੀਕਲ ਕਾਲਜ, ਮੈਂ ਉਹਨਾਂ ਦੀ ਇੱਕੋ ਇੱਕ ਮੇਰੀ ਮੰਗ ਸੀ, ਮੈਂ ਮੰਤਰੀ ਵੀ ਬਣ ਸਕਦਾ ਸੀ, ਕਿ ਮੈਂ ਮੀਡੀਆ ਸਾਹਮਣੇ ਕਹਿ ਰਿਹਾ, ਮੈਂ ਮੰਤਰੀ ਵੀ ਬਣ ਸਕਦਾ ਸੀ। ਮੈਂ ਕਹਿੰਦਾ ਮਤਲਬ ਕੋਈ ਵੀ ਉਹਨਾਂ ਤੋਂ ਚੀਜ਼ ਲੈ ਸਕਦਾ ਸੀ, ਪਰ ਮੇਰੀ ਇੱਕ ਗੱਲ ਸੀ ਕਿ ਤੁਸੀਂ ਮੇਰੇ ਹਲਕੇ ਨੂੰ ਹੈਲਥ ਸਰਵਿਸਿਜ਼ ਦੇ ਦਿਓ। ਤਾਂ ਸੀਐਮ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਉਹਨਾਂ ਨੇ ਮੇਰੀ ਗੱਲ ਮੰਨੀ ਔਰ ਮੈਨੂੰ ਸਮਾਂ ਵੀ 1 ਸਾਲ ਦਾ ਦਿੱਤਾ ਸੀ ਵੀ ਜੇ 1 ਸਾਲ ਦੇ ਵਿੱਚ ਮੈਡੀਕਲ ਕਾਲਜ ਨਾ ਬਣਿਆ ਤਾਂ ਸ਼ਾਇਦ ਫਿਰ ਮੈਂ ਘਰੇ ਬੈਠਾ ਜ਼ਿਆਦਾ ਬੈਟਰ ਹੈ, ਕਿਉਂਕਿ ਜੇ ਮੈਂ ਆਪਣੇ ਜਿਹੜੀ ਮੇਰੀ ਸੈਕੰਡ ਟਰਮ ਹੈ ਇਹ ਐਜ਼ ਐਮਐਲਏ, ਜੇ ਇਹਦੇ ਵਿੱਚ ਮੈਂ ਲੋਕਾਂ ਨੂੰ ਕੁਝ ਨਹੀਂ ਦੇ ਸਕਿਆ ਆਪਣੇ ਆਪ ਨੂੰ, ਤਾਂ ਮੈਂ ਐਵੇਂ ਪੋਲਿਟਿਕਸ ਕਰਨ ਦਾ ਬਹੁਤ ਵੱਡਾ ਫਾਇਦਾ ਨਹੀਂ ਹੈ। ਫਿਰ ਸਾਨੂੰ ਆਪਣੀ ਡਾਕਟਰੀ ਕਰਨੀ ਚਾਹੀਦੀ ਜਿਹੜੀ ਮੇਰੀ ਚੱਲਦੀ ਆ, ਕਿਉਂਕਿ ਇੱਕ ਤਾਂ ਹੁੰਦਾ ਵੀ ਡਾਕਟਰ ਇਸ ਕਰਕੇ ਮੈਂ ਤੁਹਾਡੇ 'ਚ ਵਿਚਰਿਆ ਤੇ ਤੁਸੀਂ ਮੈਨੂੰ ਐਮਐਲਏ ਬਣਾਤਾ। ਸੋ ਉਹਦੇ ਲਈ ਅਸੀਂ ਕਹਿੰਦੇ ਮਤਲਬ ਬੜਾ ਦੁਆ ਸੀਗਾ ਵੀ ਅਸੀਂ ਮੈਡੀਕਲ ਕਾਲਜ ਜਿਹੜਾ ਆ, ਉਹਦਾ ਮਤੇ ਮੁਤੇ ਸਾਰੇ ਪਾਸ ਹੋ ਗਏ। ਉਹ ਮਤੇ ਪਾਸ ਹੋ ਕੇ ਮੈਨੂੰ ਲੱਗਦਾ ਕਿ 23 ਮਾਰਚ ਨੂੰ ਅਸੀਂ ਇਸ ਸਾਲ 23 ਮਾਰਚ ਨੂੰ ਜਿਹੜਾ ਸ਼ਹੀਦ ਸਰਦਾਰ ਭਗਤ ਸਿੰਘ ਦੇ ਨਾਂ ਤੇ ਮੈਡੀਕਲ ਕਾਲਜ ਬਣਨਾ, ਉਹ ਅਸੀਂ ਸਟਾਰਟ ਕਰ ਦਾਂਗੇ, ਜੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਮੈਨੂੰ ਕਿਹਾ।
ਅਸੀਂ ਉਹ ਚਾਹੁੰਦੇ ਸੀ ਕਿ ਉਹ ਉਹਨਾਂ ਦੇ ਜੱਦੀ ਪਿੰਡ ਖਟਕੜ ਕਲਾਂ ਹੀ ਬਣੇ, ਕਿਉਂਕਿ ਸਾਨੂੰ ਪਹਿਲਾਂ ਉੱਥੇ ਜ਼ਮੀਨ ਕੋਈ ਦੇ ਰਹੇ ਸੀ NRI ਸੱਜਣ, ਕਿ ਬਾਈ ਚਾਂਸ ਕੋਈ ਪ੍ਰੋਬਲਮ ਆ ਗਈ, ਨਹੀਂ ਦਿੱਤੀ ਆ। ਕੱਲ੍ਹ ਉਹਨਾਂ ਨੇ 11 ਏਕੜ, ਪਰਸੋਂ 11 ਏਕੜ ਸ਼ਿਫਟ ਕਰਤੀ। ਉਹ 11 ਏਕੜ ਦੇ ਨਾਲ ਸਾਡੀ 23.5 ਏਕੜ ਜ਼ਮੀਨ ਬਣ ਗਈ ਹੈ। 25 ਏਕੜ ਚਾਹੀਦੀ ਹੈ, 1-1.5 ਏਕੜ ਅਸੀਂ ਕਿਤੇ ਇੱਧਰ ਉੱਧਰੋਂ ਕਰਕੇ ਕਿਸੇ ਵੀ ਪਿੰਡ ਤੋਂ, ਉਹ ਜ਼ਰੂਰੀ ਜੋ 30 ਕਿਲੋਮੀਟਰ ਦੇ ਵਿੱਚ ਵਿੱਚ ਕਿਤੇ ਵੀ ਅਸੀਂ ਕਰ ਸਕਦੇ ਹਾਂ, ਉਹ ਸਾਡਾ ਮੈਡੀਕਲ ਕਾਲਜ ਸਾਡਾ ਬਣ ਜਾਏਗਾ। ਉਹਦਾ ਬਹੁਤ ਵੱਡਾ ਫਾਇਦਾ ਜਿਹੜਾ ਆ, ਡਾਕਟਰ ਤਾਂ ਤੁਸੀਂ, ਮੈਂ ਜਾ ਕੇ ਹਿਮਾਚਲ 'ਚ ਬਣ ਜਾਂ, ਮੈਂ ਵੈਸਟ ਬੰਗਾਲ 'ਚ ਬਣ ਜਾਂ, ਡਾਕਟਰ ਤਾਂ MBBS, MS, MD ਕਰਕੇ ਕਿਤੋਂ ਵੀ ਬਣ ਸਕਦੇ ਹੋ। ਪਰ ਇਸ ਇਲਾਕੇ ਨੂੰ ਉਹਦਾ ਕੀ ਫਾਇਦਾ? ਹਰ ਸਪੈਸ਼ਲਟੀ ਦੇ ਪੰਜ ਪੰਜ, ਛੇ ਛੇ ਡਾਕਟਰ ਜੋ ਸੁਪਰ ਸਪੈਸ਼ਲਿਸਟ ਹੋਣਗੇ, ਉਹ ਮੈਡੀਕਲ ਕਾਲਜ ਜਾਣਗੇ। ਜਿੱਥੇ ਆਪਾਂ PGI ਨੂੰ ਭੱਜੇ ਜਾਂਦੇ ਹਾਂ, ਅਸੀਂ ਦਇਆਨੰਦ ਭੱਜੇ ਜਾਂਦੇ ਹਾਂ ਜਾਂ ਕਿਸੇ ਅੰਮ੍ਰਿਤਸਰ ਵੱਲ ਨੂੰ ਭੱਜੇ ਜਾਂਦੇ ਹਾਂ, ਫਿਰ ਸਾਡੇ ਲੋਕਾਂ ਦਾ ਜਿਹੜਾ ਇਹ ਸਰਕਾਰੀ ਕਾਲਜ ਆ, ਇਹ ਪ੍ਰਾਈਵੇਟ ਨਹੀਂ ਬਣ ਰਿਹਾ, ਇਹ ਸਰਕਾਰੀ ਕਾਲਜ ਬਣ ਰਿਹਾ। ਇਹ ਸਾਡੇ ਆਪਣੇ ਹਲਕੇ 'ਚ ਹੋਏਗਾ, ਸਾਡੇ ਜ਼ਿਲ੍ਹੇ 'ਚ ਹੋਏਗਾ। ਔਰ ਸਾਨੂੰ ਮੈਨੂੰ ਲੱਗਦਾ ਵੀ ਇੱਥੋਂ 15-20 ਮਿੰਟ ਤੋਂ ਵੱਧ ਕਿਤੋਂ ਵੀ ਰਸਤਾ ਨਹੀਂ ਜੇ ਅਸੀਂ ਆਪਣੇ ਪੇਸ਼ੈਂਟ ਨੂੰ, ਔਰ ਮੈਂ ਸਮਝਦਾ ਕਿ ਉਹਦੇ ਨਾਲ ਸਾਨੂੰ ਚੰਗਾ ਫਾਇਦਾ ਹੋਏਗਾ। ਇਹ ਗੱਲ ਮੈਂ ਇਸ ਕਰਕੇ ਸੁਣਾਈ ਹੈ, ਇਹਦੇ ਲਈ ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਨੂੰ ਅਸੀਂ 1 ਲੱਖ ਰੁਪਈਆ ਅਸੀਂ ਸਰਕਾਰ ਵੱਲੋਂ, ਤੇ ਮੈਂ ਇਹੀ ਤੁਹਾਨੂੰ ਬੇਨਤੀ ਕਰਦਾ ਵੀ ਜਿਸ ਤਰ੍ਹਾਂ ਤੁਸੀਂ ਅੱਗੇ ਜਿਹੜੇ ਕੰਮ ਕਰਦੇ ਹੋ, ਲੋਕ ਭਲਾਈ ਦੇ ਕੰਮ ਹੁੰਦੇ ਆ, ਦੇਖੋ ਕਿਸੇ ਦੇ ਬੱਚੇ ਦਾ ਵਿਆਹ ਕਰਨਾ ਬੜੀ ਵੱਡੀ ਗੱਲ ਹੈ, ਹੈ ਨਾ? ਇਸ ਤਰ੍ਹਾਂ ਰੋਂਗ, ਗਲਤ ਹੋ ਗਿਆ ਕਿ ਅਸੀਂ ਕਹਿੰਦਾ ਮਤਲਬ ਇਸ ਪਾਸੇ ਸੋਚਿਆ ਹੀ ਨਹੀਂ। ਅਸੀਂ ਇੱਕ ਇੱਕ ਪਿੰਡ 'ਚ ਪੰਜ ਪੰਜ ਸਕੂਲ ਤਾਂ ਖੋਲ੍ਹ ਲਏ, ਪਰ ਉਹ ਨਾ ਉੱਧਰ ਟੀਚਰ ਪੂਰੇ ਕਰ ਸਕੇ, ਨਾ ਉੱਧਰ, ਨਾ ਉੱਧਰ ਬੱਚੇ ਪੂਰੇ, ਨਾ ਉੱਧਰ ਬੱਚੇ ਪੂਰੇ। ਜੇ ਅੱਜ ਅਸੀਂ ਇੱਕ ਸਕੂਲ, ਕਿਸੇ ਪਿੰਡ 'ਚ ਇੱਕ ਸਕੂਲ ਕਰਨਾ ਚਾਹੁੰਦੇ ਹਾਂ, ਉਹ ਸਾਨੂੰ ਕਰਨ ਨਹੀਂ ਦਿੱਤਾ ਜਾਂਦਾ, ਕਿਉਂਕਿ ਲੋਕ ਕਹਿੰਦੇ ਇਹ ਤਾਂ ਸਾਡੇ ਘਰ ਦੇ ਨੇੜੇ, ਬੱਚੇ ਵੀ ਦਸੇ ਪੜ੍ਹਦੇ ਹੋਣ। ਅਸੀਂ ਇਸ ਸਿਸਟਮ ਨੂੰ
ਦੇ ਸਹਿਯੋਗ ਨਾਲ ਚੱਲ ਰਹੀ ਹੈ। ਇਸ ਸੁਸਾਇਟੀ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਵਾਸਤੇ ਟੀਚਰਾਂ ਦਾ ਪ੍ਰਬੰਧ ਵੀ ਕੀਤਾ ਗਿਆ ਔਰ ਆਹ ਇੱਕ ਉਪਰਾਲਾ ਤੁਹਾਡੇ ਸਹਿਯੋਗ ਦੇ ਨਾਲ ਕੀਤਾ ਗਿਆ। ਇਹ ਬਾਬਾ ਸਾਹਿਬ ਦੇ ਮਿਸ਼ਨ ਨੂੰ ਅੱਗੇ ਲੈ ਜਾਣ ਵਾਸਤੇ, ਰਹਿਬਰਾਂ ਦੀ ਸੋਚ ਨੂੰ ਅੱਗੇ ਲੈ ਜਾਣ ਵਾਸਤੇ ਇਹ ਜੋ ਇੱਕ ਲਾਇਬ੍ਰੇਰੀ ਖੋਲ੍ਹੀ ਗਈ ਹੈ, ਇਸ ਦੇ ਨਾਲ ਹੀ ਬੱਚਿਆਂ ਨੂੰ ਮੁਫਤ ਕੰਪਿਊਟਰ ਕੋਚਿੰਗ ਜਿਹੜੀ ਆ ਦਿੱਤੀ ਜਾਂਦੀ ਹੈ। ਇਹ ਸਾਰਾ ਸਹਿਯੋਗ NRI ਵੀਰਾਂ ਦਾ। ਅੱਜ ਉਹ ਸਾਨੂੰ ਛੇ ਕੰਪਿਊਟਰ ਸਾਡੇ ਕੋਲ, ਇਹਦੇ ਵਿੱਚ ਚਾਰ ਕੰਪਿਊਟਰ ਸ਼੍ਰੀ ਬਲਬੀਰ ਚੁੰਬਰ USA, ਉਹਨਾਂ ਦੇ ਭਰਾ ਸਰਜੀਤ ਚੁੰਬਰ USA, ਉਹਨਾਂ ਵੱਲੋਂ ਦਿੱਤੇ ਗਏ ਆ। ਇਸ ਦੇ ਨਾਲ ਇੱਕ ਕੰਪਿਊਟਰ ਜੋ ਅਸ਼ੋਕ ਮਹਿਮੀ ਜੀ ਕੈਨੇਡਾ, ਉਹਨਾਂ ਵੱਲੋਂ ਦਿੱਤਾ ਗਿਆ। ਇੱਕ ਕੰਪਿਊਟਰ ਸੁਰਿੰਦਰ ਚੁੰਬਰ ਗ੍ਰੀਸ, ਸੁਪੁੱਤਰ ਸ਼੍ਰੀ ਬਖਸ਼ੀ ਰਾਮ, ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਗਿਆ। ਹੋਰ ਵੀ ਦੋ ਕੰਪਿਊਟਰ ਆ ਰਹੇ ਆ। ਅਸੀਂ ਸਾਰੇ ਉਹਨਾਂ ਦਾਨੀ ਵੀਰਾਂ ਦਾ, NRI ਵੀਰਾਂ ਦਾ ਧੰਨਵਾਦ ਕਰਦੇ ਆ ਕਿ ਅੱਜ ਉਹਨਾਂ ਦੇ ਸਹਿਯੋਗ ਸਦਕਾ ਸਾਡੇ ਮਾਨਯੋਗ MLA ਸਾਹਿਬ ਸ਼੍ਰੀ ਸੋਹਣ ਲਾਲ ਜੀ ਢੱਡਾ ਸਾਹਿਬ, ਸਾਰੇ ਹੀ ਰਲ ਕੇ ਅਸੀਂ ਅੱਜ ਖੁਸ਼ੀ ਦੇ ਮੌਕੇ ਇੱਕ ਮਾਣ ਮਹਿਸੂਸ ਕਰਦੇ ਹਾਂ ਕਿ ਇਹ ਵਧੀਆ ਉਪਰਾਲਾ ਜਿਹੜਾ ਅਸੀਂ ਕਰ ਰਹੇ ਹਾਂ, ਇਹਨਾਂ ਦੇ ਨਾਲ ਆਉਣ ਵਾਲੇ ਬੱਚਿਆਂ ਦਾ ਭਵਿੱਖ ਚੰਗਾ ਬਣੇਗਾ। ਹੁਣ ਮੈਂ ਬੇਨਤੀ ਕਰਦਾ ਸਾਡੀ ਡਾਕਟਰ ਅੰਬੇਡਕਰ ਚੈਰੀਟੇਬਲ ਸੁਸਾਇਟੀ ਦੇ ਪ੍ਰਧਾਨ ਸ਼੍ਰੀ ਰਾਮ ਪ੍ਰਕਾਸ਼ ਜੀ ਚੁੰਬਰ ASI ਸਾਹਿਬ, ਉਹ ਆਏ ਹੋਏ ਸਾਡੇ ਅੱਜ ਦੇ ਮੁੱਖ ਮਹਿਮਾਨ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਉਹਨਾਂ ਦੇ ਨਾਲ ਸ਼੍ਰੀ ਸੋਹਣ ਲਾਲ ਜੀ ਢੰਡਾ ਔਰ ਹੋਰ ਪਤਵੰਤਿਆਂ ਦਾ ਆਦਰ ਮਾਣ ਕਰਨ, ਜੀ ਆਇਆਂ ਆਖਣ।
ਮੈਂ PB today India Bagha ਸੇਲਕੀਆਣਾ ਜੀ, ਸੁਖਜਿੰਦਰ ਸਿੰਘ ਜੀ ਮੀਡੀਆ ਤੋਂ ਪਹੁੰਚੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਤੀ ਧੰਨਵਾਦ ਕਰਦਾ ਜੀ ਸਾਡੇ ਅੱਜ ਦੇ ਮੁੱਖ ਮਹਿਮਾਨ, ਜਿਨ੍ਹਾਂ ਨੇ ਆਪਣੇ ਕੀਮਤੀ ਰੁਝੇਵਿਆਂ ਚੋਂ ਸਾਡੇ ਵਾਸਤੇ ਸਾਡੇ ਇੱਕ ਛੋਟੇ ਜਿਹੇ ਮੈਸੇਜ ਤੇ ਟਾਈਮ ਕੱਢਿਆ। ਮੇਰੀ ਮੁਰਾਦ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, MLA ਹਲਕਾ ਵਿਧਾਨ ਸਭਾ ਬੰਗਾ। ਇਹਨਾਂ ਦਾ ਸਮੂਹ ਗ੍ਰਾਮ ਪੰਚਾਇਤ, ਡਾਕਟਰ ਅੰਬੇਡਕਰ ਚੈਰੀਟੇਬਲ ਸੁਸਾਇਟੀ ਰਜਿਸਟਰਡ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਆਪਣਾ ਰੁਝੇਵਿਆਂ ਵਿੱਚੋਂ ਟਾਈਮ ਕੱਢਿਆ। ਮੈਂ ਸ਼ਾਰਟ ਵਿੱਚ ਹੀ ਦੱਸ ਦੇਣਾ ਚਾਹੁੰਦਾ ਕਿ ਅਸੀਂ ਪਿਛਲੇ 18-20 ਸਾਲ ਤੋਂ ਜਿੰਨੇ ਵੀ ਸਾਡੇ ਪੰਜ ਸੱਤ ਮੁਲਾਜ਼ਮ ਸੀਗੇ ਪਿੰਡ ਬਖਲੌਰ ਦੇ, ਅਸੀਂ ਉਪਰਾਲਾ ਕਰਦੇ ਸੀਗੇ ਵੀ ਜੇ ਕਿਸੇ ਕੁੜੀ ਦਾ, ਗਰੀਬ ਦਾ ਵਿਆਹ ਆ, ਉੱਥੇ ਅਸੀਂ ਆਪਣੇ ਮਾਧਿਅਮ ਤੋਂ ਪੈਸੇ ਇਕੱਠੇ ਕਰਕੇ 11,000 ਤੋਂ ਸ਼ਗਨ ਸ਼ੁਰੂ ਕਰੀਦਾ ਸੀਗਾ, ਬਾਕੀ ਬੱਚੀ ਦੀ ਕਿਸਮਤ ਵਿੱਚ ਜਿੰਨੇ ਪੈਸੇ ਮਰਜ਼ੀ ਬਣ ਜਾਣ। ਦੋ ਤਿੰਨ ਵਿਆਹ ਇਹੋ ਜਿਹੇ ਸੀਗੇ ਵੀ ਜਿਨ੍ਹਾਂ ਦੇ ਵਿੱਚ ਅਸੀਂ ਟੋਟਲ ਫਰਨੀਚਰ ਦਿੱਤਾ ਜੀ। ਦੋ ਤਿੰਨ ਵਿਆਹ ਇਹੋ ਜਿਹੇ ਸੀਗੇ ਜਿਨ੍ਹਾਂ ਦੇ ਵਿੱਚ ਅਸੀਂ ਟੋਟਲ ਕਰਿਆਨਾ ਤੇ ਇੱਕ ਜਾਂ ਦੋ ਵਿਆਹਾਂ ਦੇ ਵਿੱਚ ਅਸੀਂ ਟੋਟਲ ਮਠਿਆਈ ਦੀ ਵੀ ਸੇਵਾ ਲਈ ਸੀਗੀ। ਜਦੋਂ ਸਾਡੇ NRI ਵੀਰਾਂ ਨੂੰ ਪਤਾ ਲੱਗਦਾ ਸੀਗਾ ਵੀ ਇਹ ਸਾਡੇ ਮੁਲਾਜ਼ਮ ਪਿੰਡ ਵਿੱਚ ਸਮਾਜ ਦੇ ਭਲਾਈ ਦੇ ਕੰਮ ਕਰ ਰਹੇ ਆ, ਉਹਨਾਂ ਨੇ ਕਿਹਾ ਵੀ ਸਾਡਾ ਵੀ ਸਹਿਯੋਗ ਪਾਇਆ ਜਾਵੇ। ਇਸ ਕਰਕੇ ਅਸੀਂ ਡਾਕਟਰ, ਹੁਣ ਜੋ ਕੰਮ ਚੱਲ ਰਿਹਾ NRI ਵੀਰਾਂ ਦੇ ਸਹਿਯੋਗ ਨਾਲ ਚੱਲ ਰਿਹਾ ਜੀ। ਅਸੀਂ ਸਿਰਫ ਮੋਹਰੇ ਹੋ ਕੇ ਆਪਣਾ ਉਪਰਾਲਾ ਕਰ ਰਹੇ ਹਾਂ। ਇਸ ਛੋਟੇ ਜਿਹੇ ਉਪਰਾਲੇ ਦੇ ਵਿੱਚ ਮੇਰੇ ਤੋਂ ਪਹਿਲਾਂ ਮਾਸਟਰ ਮੱਖਣ ਜੀ ਨੇ ਦੱਸ ਦਿੱਤਾ ਵੀ ਚਾਰ ਕੰਪਿਊਟਰ ਸਰਜੀਤ ਚੁੰਬਰ USA ਤੇ ਬਲਵੀਰ ਚੁੰਬਰ USA, ਉਹਨਾਂ ਨੇ ਪਹਿਲਾਂ ਵੀ ਸਾਨੂੰ ਸੁਸਾਇਟੀ ਨੂੰ 50,000 ਰੁਪਈਆ ਦਿੱਤਾ ਸੀਗਾ। ਚਾਰ ਕੰਪਿਊਟਰ ਉਹਨਾਂ ਵੱਲੋਂ ਦਿੱਤੇ ਗਏ ਨੇ ਸੇਵਾ 'ਚ। ਇੱਕ ਕੰਪਿਊਟਰ ਸੁਰਿੰਦਰ ਸ਼ਿੰਦਾ ਜੀ ਗ੍ਰੀਸ ਤੋਂ, ਜਿਨ੍ਹਾਂ ਨੇ ਇਸ ਤੋਂ ਪਹਿਲਾਂ ਵੀ ਇੱਕ ਵਾਟਰ ਕੂਲਰ ਕਰੀਬ 28-30 ਹਜ਼ਾਰ ਦਾ ਲੈ ਕੇ ਬੱਚਿਆਂ ਦੇ ਪਾਣੀ ਪੀਣ ਵਾਸਤੇ ਸਕੂਲ ਲਈ ਦਾਨ ਕੀਤਾ ਸੀ। ਇਸ ਦੇ ਨਾਲ ਹੀ ਸ਼੍ਰੀ ਸ਼ਾਮ ਲਾਲ ਜੀ ਬਲਵੀਰ ਇੰਗਲੈਂਡ, ਉਹਨਾਂ ਦਾ ਛੋਟਾ ਭਰਾ ਅਸ਼ੋਕ ਕੁਮਾਰ ਜੋ ਕੈਨੇਡਾ ਵਿੱਚ ਰਹਿ ਰਿਹਾ, ਉਸਨੇ ਪਹਿਲਾਂ ਵੀ ਸਾਨੂੰ ਸੁਸਾਇਟੀ ਨੂੰ ਸਹਿਯੋਗ ਕੀਤਾ ਤੇ ਇੱਕ ਕੰਪਿਊਟਰ ਕੰਪਿਊਟਰ ਸੈਂਟਰ ਵਾਸਤੇ ਅਸ਼ੋਕ ਕੁਮਾਰ ਵੱਲੋਂ ਲੈ ਕੇ ਦਿੱਤਾ ਗਿਆ।
ਅਸੀਂ ਇਹਨਾਂ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਨੂੰ ਸਹਿਯੋਗ ਕਰ ਰਹੇ ਨੇ। ਅਗਲਾ ਸਾਡਾ ਪ੍ਰੋਗਰਾਮ ਹੈ ਜੀ, ਸਾਨੂੰ ਇੱਕ ਸਾਡੇ ਹੋਰ NRI ਵੀਰ ਆਏ ਆ, ਉਹਨਾਂ ਨੇ ਆਫਰ ਦਿੱਤੀ ਆ ਕਿ ਮੇਰੀਆਂ ਦੁਕਾਨਾਂ ਵਰਤੀਆਂ ਜਾਣ, ਮੈਂ ਬੱਚਿਆਂ ਨੂੰ ਵੀ ਤਨਖਾਹ, ਜਿਨ੍ਹਾਂ ਨੇ ਟੀਚਰ ਰੱਖਣੇ ਆ ਉਹਨਾਂ ਨੂੰ ਤਨਖਾਹ ਵੀ ਦਿੱਤੀ ਜਾਊਗੀ ਤੇ ਫ੍ਰੀ ਟਿਊਸ਼ਨ ਸੈਂਟਰ ਚਾਲੂ ਕੀਤਾ ਜਾਵੇ। ਅਸੀਂ ਆਸ ਕਰਦੇ ਹਾਂ ਵੀ ਸਾਨੂੰ ਸਾਰੇ ਹੀ ਨਗਰ ਨਿਵਾਸੀ, ਸਮੂਹ ਗ੍ਰਾਮ ਪੰਚਾਇਤ ਸਹਿਯੋਗ ਦੇਣਗੇ ਤੇ ਇਹ ਪਿੰਡ ਵਿੱਚ ਫ੍ਰੀ ਟਿਊਸ਼ਨ ਸੈਂਟਰ ਵੀ ਕੁਝ ਸਮੇਂ ਬਾਅਦ ਚਾਲੂ ਕਰ ਦਿੱਤਾ ਜਾਵੇਗਾ। ਇਹਨਾਂ ਹੀ ਲਫ਼ਜ਼ਾਂ ਦੇ ਨਾਲ ਮੈਂ ਅੱਜ ਦੇ ਮੁੱਖ ਮਹਿਮਾਨ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਸੋਹਣ ਲਾਲ ਢੱਡਾ ਜੀ, ਸਰਪੰਚ ਸਾਹਿਬ ਤੇ ਹੋਰ ਸਮੂਹ ਗ੍ਰਾਮ ਪੰਚਾਇਤ ਸ੍ਰੀ ਸਰਿੰਦਰ ਕਰਦਾ ਹਾਂ। ਅਤੀ ਧੰਨਵਾਦ ਕਰਦਾ ਹਾਂ ਜੀ ਸਾਡੇ ਬੱਗਾ ਸੇਲਕੀਆਂ ਤੇ ਸੁਖਜਿੰਦਰ ਸਿੰਘ ਜੀ। ਬਹੁਤ ਬਹੁਤ ਮਿਹਰਬਾਨੀ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨਵਾਦ।
ਨਿਸ਼ਾਨੀ ਜਿਹੜੀ ਸ਼੍ਰੀ ਸੋਹਣ ਲਾਲ ਜੀ ਢੱਡਾ ਨੂੰ। ਆਜੋ ਸਰਪੰਚ ਸਾਹਿਬ, ਤੁਸੀਂ ਨਾਲ ਸਮੂਹ ਗ੍ਰਾਮ ਪੰਚਾਇਤ।
ਦੇਖੋ, ਸਾਹਮਣੇ ਦੇਖੋ।
ਸ਼੍ਰੀ ਹੰਸਰਾਜ ਜੀ, ਰਜਿੰਦਰਪਾਲ ਜੀ, ਜਨਕਰਾਜ ਜੀ।
ਠੀਕ ਹੈ ਜੀ।
ASI ਬਹੁਤ ਹੀ ਰਿਸਪੈਕਟਡ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਜੋ ਸਾਡੇ ਇਲਾਕੇ ਦੀ ਆਨ ਤੇ ਸ਼ਾਨ ਨੇ ਔਰ ਹਰੇਕ ਦੇ ਨਾਲ ਹਮਦਰਦੀ, ਹਰੇਕ ਦੇ ਨਾਲ ਪਿਆਰ, ਇੱਕ ਵਾਰ ਤਾੜੀਆਂ ਦੇ ਨਾਲ ਕਰ ਦਿੱਤੀ।
ਸਾਹਮਣੇ ਦੇਖੋ ਸਾਰੇ। ਮੱਖਣ ਮਾਸਟਰ ਜੀ। ਹਾਂਜੀ, ਹਾਂਜੀ। ਦੇਖਿਓ ਡਾਕਟਰ ਸਾਹਿਬ। ਠੀਕ ਹੈ ਜੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।